11 August 1740 nu,ਮੱਸੇ ਰੰਗੜ ਦਾ ਸਿਰ ਵੱਢਣ ਲੱਗਿਆਂ ਭਾਈ ਮਹਿਤਾਬ ਸਿੰਘ ਜੀ ਮੀਰਾਂਕੋਟ, ਭਾਈ ਸੁੱਖਾ ਸਿੰਘ ਮਾੜੀ ਕੰਬੋਕੇ ਜੀ ਨੇ ਆਹ ਗੱਲ ਦਾ ਖਿਆਲ ਬਿਲਕੁਲ ਰੱਖਿਆ। ਬਹੁਤ ਸਾਰੇ ਸਿੱਖ ਜਾਣਦੇ ਨੇ, ਹੋਰ ਧਰਮਾਂ ਦੇ ਲੋਕ ਵੀ ਜਾਣਦੇ ਹੋਣ ਕਿ ਮੱਸਾ ਰੰਗੜ ਦਾ ਸਿੱਖਾਂ ਨੇ ਸਿਰ ਵੱਢਿਆ। ਜਿਹੜੇ ਲੋਕਾਂ ਨੇ ਨਹੀਂ ਇਸ ਸਿੱਖ ਧਰਮ ਨਾਲ ਜੁੜੇ ਹੋਏ, ਉਹ ਜ਼ਰੂਰ ਇਹ ਸਵਾਲ ਕਰਦੇ ਹੋਣਗੇ ਕਿ ਮੱਸਾ ਰੰਗੜ ਦਾ ਸਿਰ ਕਿਉਂ ਵੱਢਿਆ ਗਿਆ, ਸਿੱਖਾਂ ਨੇ ਕਿਉਂ ਵੱਢਿਆ? ਤਾਂ ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਜਵਾਬ ਦਿੰਦੇ ਨੇ, ਜੇਕਰ ਕੋਈ ਕਿਸੇ ਦੇ ਧਾਰਮਿਕ ਸਥਾਨ ਤੇ ਆ ਕੇ ਗਲਤ ਕੰਮ ਕਰੇ, ਬੁਰੇ ਕੰਮ ਕਰੇ ਜਾਂ ਜਾਣ ਬੁੱਝ ਕੇ ਅਜਿਹੇ ਕੰਮ ਕਰੇ ਜਿਹਦੇ ਨਾਲ ਦੂਜੇ ਧਰਮ ਦੇ ਲੋਕਾਂ ਦੀ ਹਾਨੀ ਹੁੰਦੀ ਹੋਵੇ, ਜਾਂ ਇਹੋ ਜਿਹਾ ਪਵਿੱਤਰ ਸਥਾਨ ਜਿੱਥੇ ਇਹ ਗੱਲ ਬਰਦਾਸ਼ਤ ਕਰਨ ਤੋਂ ਬਾਹਰ ਹੋਵੇ, ਤਾਂ ਫਿਰ ਹਰ ਇੱਕ ਨੂੰ ਉਸ ਇਨਸਾਨ ਦਾ ਸਿਰ ਵੱਢਣਾ ਹੀ ਚਾਹੀਦਾ ਆ ਜਿਹੜਾ ਇਨਸਾਨ ਗਲਤ ਕੰਮ ਕਰਦਾ। ਤੁਸੀਂ ਸਭ ਜਾਣਦੇ ਹੋ ਕਿ 1738 ਨੂੰ ਇਹ ਜਿਹੜਾ ਅੰਮ੍ਰਿਤਸਰ ਦੇ ਇਲਾਕੇ ਦਾ ਇੱਕ ਕੋਤਵਾਲ ਹੁੰਦਾ ਸੀ। ਜਦੋਂ ਆਪਾਂ ਅੰਮ੍ਰਿਤਸਰ ਨੂੰ ਆਉਂਦੇ ਹਾਂ, ਉਦੋਂ ਅੰਮ੍ਰਿਤਸਰ ਨੂੰ ਜਿੱਧਰੋਂ ਭਾਈ ਮਹਾਂ ਸਿੰਘ ਗੇਟ ਦਾ ਆਪਾਂ ਵੜਦੇ ਹਾਂ ਅੰਦਰ, ਤਾਂ ਉਸ ਪਾਸੇ ਤੋਂ ਇੱਕ ਸਾਈਡ ਤੇ ਕੋਤਵਾਲੀ ਹੋਇਆ ਕਰਦੀ ਸੀ, ਯਾਨੀ ਕਿ ਸੱਚਖੰਡ ਦਰਬਾਰ ਸਾਹਿਬ ਤੋਂ ਕੁਝ ਕੁ ਦੂਰੀ ਤੇ ਕੋਤਵਾਲੀ ਹੋਇਆ ਕਰਦੀ ਸੀ, ਜਿੱਥੇ ਇੱਕ ਰਾਮਗੜ੍ਹੀਆ ਸੀਨੀਅਰ ਸੈਕੰਡਰੀ ਸਕੂਲ ਹੈਗਾ ਸੀ। ਜਾਂ ਅੱਜ ਕੱਲ੍ਹ ਉੱਥੇ ਕਾਰ ਪਾਰਕਿੰਗ ਬਣ ਗਈ ਹੋਈ ਆ, ਸਾਰਾਗੜ੍ਹੀ ਵਾਲੀ ਦੀ ਪਾਰਕਿੰਗ ਬਣ ਗਈ। ਉਸ ਜਗ੍ਹਾ ਦਾ ਉਹ ਕੋਤਵਾਲ ਸੀ, ਲੇਕਿਨ ਉਹਦੇ ਬੁਰੇ ਕੰਮਾਂ ਕਾਰਨ ਉਹ 1738 ਨੂੰ, ਉਹਦਾ ਨਾਂ ਅਬਦੁਲ ਸੀ, ਅਬਦੁਲ, ਤੇ ਉਹਦੀ ਮੌਤ ਹੋ ਜਾਂਦੀ ਹੈ, ਉਹ ਮਰ ਜਾਂਦਾ। ਤੇ ਫਿਰ ਉਸ ਤੋਂ ਬਾਅਦ ਮੱਸਾ ਰੰਗੜ ਨੂੰ, ਜੋ ਲਾਗੇ ਹੀ ਪਿੰਡ ਮੰਡਿਆਲਾ ਪਿੰਡ ਆ ਅੰਮ੍ਰਿਤਸਰ ਤੋਂ ਕੁਝ ਕੁ ਦੂਰੀ ਤੇ, ਉਸ ਨੂੰ ਇਸ ਸਥਾਨ ਦਾ ਜਿਹੜਾ ਸੀ ਲਾ ਦਿੱਤਾ ਗਿਆ ਕੋਤਵਾਲ। ਜਦੋਂ ਉਹਨੂੰ ਕੋਤਵਾਲ ਲਾਇਆ ਗਿਆ ਤਾਂ ਉਸਨੇ ਬਹੁਤ ਸਾਰੇ ਸਿੱਖਾਂ ਨੂੰ ਫੜ ਕੇ ਸ਼ਹੀਦ ਕਰਨਾ ਸ਼ੁਰੂ ਕਰ ਦਿੱਤਾ। ਬਹੁਤ ਸਾਰੇ ਸਿੱਖ ਉਹਨੇ ਸ਼ਹੀਦ ਕਰ ਦਿੱਤੇ। ਉਸ ਤੋਂ ਬਾਅਦ ਉਸਨੇ ਸੱਚਖੰਡ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਮੁਬਾਰਕ ਸਥਾਨ ਦੇ ਉੱਪਰ ਜਾ ਕੇ ਬੁਰੇ ਕੰਮ ਸ਼ੁਰੂ ਕਰ ਦਿੱਤੇ। ਇਹ ਗੱਲ ਸਿੱਖਾਂ ਨੂੰ ਕਿੱਦਾਂ ਪਚ ਸਕਦੀ? ਫਿਰ ਸਿੱਖਾਂ ਨੂੰ ਗੁੱਸਾ ਆਉਣਾ ਤੇ ਕੁਦਰਤੀ ਗੱਲ ਸੀ। ਉਸ ਇਲਾਕੇ ਦਾ ਬਹੁਤ ਹੀ ਸਤਿਕਾਰਯੋਗ ਭਾਈ ਮਹਿਤਾਬ ਸਿੰਘ ਮੀਰਾਂਕੋਟ, ਜਿਹੜੇ ਅਜਨਾਲਾ ਵਾਲੀ ਸਾਈਡ ਵਾਲੇ ਪਾਸੇ ਨੂੰ ਰਹਿੰਦੇ ਸਨ। ਅੱਜ ਕੱਲ੍ਹ ਉਹ ਪਿੰਡ ਜਿਹੜਾ ਮੀਰਾਂਕੋਟ, ਉਹ ਵੀ ਸ਼ਹਿਰ ਦੇ ਵਿੱਚ ਆ ਗਿਆ ਆ, ਲੇਕਿਨ ਉਹ ਬਾਈਪਾਸ ਤੋਂ ਪਰਲੇ ਪਾਸੇ ਆ। ਉਸ ਥਾਂ ਦੇ ਰਹਿਣ ਵਾਲੇ ਸਨ। ਤਾਂ ਇਹਦੇ ਨਾਲ ਹੀ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੇ, ਜੋ ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਉਹ ਪਿੰਡ ਪੈਂਦਾ ਆ, ਤੇ ਉਹ ਵੀ ਇੱਕ ਚੰਗੇ ਅਮੀਰ ਘਰ ਦੇ ਮੁੰਡੇ ਸਨ। ਇਹ ਸਿੱਖ ਸਾਰੇ ਜਿਹੜੇ ਸੀ, ਤੁਹਾਨੂੰ ਪਤਾ ਕਿ ਉਹਨਾਂ ਦਿਨਾਂ ਦੇ ਵਿੱਚ ਲਖਪਤ ਰਾਏ, ਜਸਪਤ ਰਾਏ, ਚੌਧਰੀ ਸਾਹਿਬ ਰਾਏ ਜਾਂ ਚੌਧਰੀ ਹਰਭਗਤ ਨਿਰੰਜਣੀਏ, ਰੰਧਾਵੇ ਵਰਗੇ ਅਤੇ ਹੋਰ ਬਹੁਤ ਸਾਰਿਆਂ ਲੋਕਾਂ ਨੇ ਸਿੱਖਾਂ ਨਾਲ ਅੱਤਿਆਚਾਰ ਕਰਨੇ ਸ਼ੁਰੂ ਕਰ ਦਿੱਤੇ ਸੀ ਮੁਗਲਾਂ ਨਾਲ ਰਲ ਕੇ, ਕਿਉਂਕਿ ਚੌਧਰੀਆਂ ਦੀਆਂ ਪਦਵੀਆਂ ਤੇ ਇਹਨਾਂ ਕੋਲ ਸੀ ਨਾ। ਇੱਥੇ ਮੈਂ ਗੱਲ ਕਰਦਾ ਕਿ ਕਿਸੇ ਧਰਮ ਦੇ ਨਾਲ ਇਹਦਾ ਕੋਈ ਸੰਬੰਧ ਨਹੀਂ ਹੈਗਾ। ਹਰ ਧਰਮ ਦੇ ਵਿੱਚ ਕੁਝ ਕੁ ਲੋਕ ਮਾੜੇ ਹੁੰਦੇ ਨੇ, ਉਹਨਾਂ ਬਾਰੇ ਦੱਸਿਆ ਜਾਣਾ ਚਾਹੀਦਾ। ਹਰਭਗਤ ਨਿਰੰਜਣੀਆ ਕੌਣ ਸੀ? ਲਖਪਤ ਰਾਏ ਕੌਣ ਸੀ? ਇਹ ਕੋਈ ਦੀਵਾਨ ਦਾ ਅਹੁਦਾ ਸੀ। ਜਸਪਤ ਰਾਏ ਕੌਣ ਸੀ? ਇਹ ਦੀਵਾਨ ਦੇ ਅਹੁਦੇ ਤੇ ਬੈਠੇ ਸਨ। ਚੌਧਰੀ ਸਾਹਿਬ ਰਾਏ ਕੌਣ ਸੀ? ਕਿਉਂਕਿ ਚੌਧਰੀ ਸਾਹਿਬ ਰਾਏ ਨੇ ਹੀ ਮੁੜ ਕੇ CID ਦਿੱਤੀ ਸੀ ਭਾਈ ਸੁੱਖਾ ਸਿੰਘ ਮਾੜੀ ਕੰਬੋਹ ਦੀ। ਹਰਭਗਤ ਨਿਰੰਜਣੀਏ ਨੇ ਹੀ CID ਦਿੱਤੀ ਸੀ ਭਾਈ ਮਹਿਤਾਬ ਸਿੰਘ ਮੀਰਾਂਕੋਟ ਜੀ ਦੀ।
ਪਰ ਹੁਣ ਜਦੋਂ ਇਹ ਗੱਲ ਸਿੱਖਾਂ ਨੂੰ ਪਤਾ ਲੱਗੀ ਤੇ ਸਿੱਖ ਜਿਹੜੇ ਸੀ ਬੀਕਾਨੇਰ ਦੇ ਇਲਾਕੇ 'ਚ, ਜੋ ਅੱਜ ਰਾਜਸਥਾਨ ਦੇ ਵਿੱਚ ਪਾਇਆ ਜਾਂਦਾ ਇਲਾਕਾ ਆ, ਉਸ ਸਥਾਨ ਵਿੱਚ ਰਹਿੰਦੇ ਸਨ। ਉੱਥੇ ਸਰਦਾਰ ਸ਼ਾਮ ਸਿੰਘ ਜੀ ਜਿਹੜੇ ਸਨ, ਇੱਕ ਜਰਨੈਲ ਸਨ ਉਸ ਸਮੇਂ ਦੇ ਮੁਤਾਬਕ। ਤਾਂ ਇਹ ਜਿਹੜੀ ਜਾਣਕਾਰੀ ਸੀ ਭਾਈ ਬਲਾਕਾ ਜੀ, ਇਤਿਹਾਸ ਦੇ ਪੰਨਿਆਂ 'ਚ ਭਾਈ ਬਲਾਕਾ ਜੀ ਦਾ ਨਾਂ ਆਉਂਦਾ ਆ ਕਿ ਉਹਨਾਂ ਨੇ ਜਾ ਕੇ ਸਿੰਘਾਂ ਨੂੰ ਦੱਸੀ ਕਿ ਸੱਚਖੰਡ ਦਰਬਾਰ ਸਾਹਿਬ ਵਿੱਚ ਤੇ ਬਹੁਤ ਗਲਤ ਕੁਝ ਹੋ ਰਿਹਾ ਹੈ। ਤਾਂ ਫਿਰ ਕਿਹਾ ਜਾਂਦਾ ਕਿ ਉੱਥੇ ਅਰਦਾਸ ਹੋਈ, ਬੇਨਤੀ ਹੋਈ। ਸਿੱਖਾਂ ਦੇ ਵਿੱਚ ਦੋ ਜਾਣੇ, ਭਾਈ ਮਹਿਤਾਬ ਸਿੰਘ ਮੀਰਾਂਕੋਟ ਜੀ, ਸਤਿਕਾਰਯੋਗ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਜੀ ਨੇ ਉੱਠੇ ਤੇ ਅਰਦਾਸ ਇਹ ਹੋਈ ਕਿ ਇਹਦਾ ਸਿਰ ਵੱਢ ਕੇ ਲੈ ਕੇ ਆਉਣਾ। ਇਹਨੂੰ ਮਾਰਨ ਦਾ ਨਹੀਂ ਇਕੱਲੀ ਹੋਈ ਕਿ ਇਹਨੂੰ ਮਾਰਨਾ ਹੈ, ਤੇ ਸਿਰ ਵੱਢ ਕੇ ਲਿਆਉਣ ਦੀ ਅਰਦਾਸ ਕੀਤੀ ਗਈ। ਅਰਦਾਸ ਕਰਕੇ ਇੱਥੋਂ ਚੱਲ ਪਏ। ਆਉਂਦਿਆਂ ਰਸਤੇ 'ਚ ਕਿਹਾ ਜਾਂਦਾ ਕਿ ਇਹਨਾਂ ਨੇ ਇੱਕ ਆਪਣਾ ਭੇਸ ਬਦਲਿਆ, ਕਿਉਂਕਿ ਕੁਦਰਤੀ ਗੱਲ ਸੀ ਕਿ ਭੇਸ ਬਦਲਣਾ ਹੀ ਪਵੇਗਾ, ਨਹੀਂ ਤਾਂ ਮੁਗਲਾਂ ਨੇ ਤਾਂ ਉਸ ਜਾਂ ਉਸ ਸਮੇਂ ਦੇ ਚੌਧਰੀਆਂ ਨੇ ਝੱਟ ਸਿੱਖਾਂ ਨੂੰ ਫੜਾ ਦੇਣਾ ਸੀ। ਫਿਰ ਸਿੱਖ ਜਦੋਂ ਕੋਤਵਾਲ ਆਉਂਦੇ ਨੇ ਤੇ ਜਦੋਂ ਤੁਸੀਂ ਸੱਚਖੰਡ ਦਰਬਾਰ ਸਾਹਿਬ ਆਉਂਦੇ ਹੋ ਨਾ ਦਰਸ਼ਨ ਕਰਨ, ਤਾਂ ਇੱਕ ਕਾਰਨਰ ਤੇ, ਇੱਕ ਨੁੱਕਰ ਦੇ ਉੱਪਰ ਉੱਥੇ ਇੱਕ ਗੋਲ ਜਿਹਾ ਚੱਕਰ ਬਣਿਆ ਹੋਇਆ ਹੈ, ਜਿੱਥੋਂ ਕਿ ਭਾਈ ਮਹਿਤਾਬ ਸਿੰਘ, ਭਾਈ ਸੁੱਖਾ ਸਿੰਘ ਜੀ ਹੁਣਾਂ ਨੇ ਘੋੜੇ ਮੋੜੇ ਸਨ ਆਪਣੇ। ਇਸ ਕਰਕੇ ਉਹਨਾਂ ਦੀ ਯਾਦ 'ਚ ਉੱਥੇ ਇੱਕ ਚੱਕਰ ਵੀ ਬਣਿਆ ਹੋਇਆ। ਤਾਂ ਫਿਰ ਕਿਹਾ ਜਾਂਦਾ ਕਿ ਜਦੋਂ ਸਿੰਘ ਉੱਥੇ ਪਹੁੰਚੇ, ਕੁਝ ਠੀਕਰੀਆਂ ਲਈਆਂ ਗਈਆਂ ਜਾਂ ਕੁਝ ਇਵੇਂ ਦਾ ਉਹਨਾਂ ਕੋਲ ਲਿਆ ਗਿਆ ਕਿ ਅਸੀਂ ਲਗਾਨ ਦੇਣ ਆਏ ਹਾਂ। ਤਾਂ ਉੱਚੇ ਲੰਬੇ ਸੋਹਣੇ ਜਵਾਨ ਸੀ ਤੇ ਅੰਦਰ ਜਦੋਂ ਜਾਂਦੇ ਨੇ ਤੇ ਮੱਸਾ ਰੰਗੜ ਵੀ ਉੱਥੇ ਬੈਠਾ ਗਲਤ ਕੰਮ ਕਰ ਰਿਹਾ ਸੀ। ਇਤਿਹਾਸ ਦੇ ਪੰਨੇ ਇਹ ਕਹਿੰਦੇ ਨੇ ਕਿ ਜਦੋਂ ਉਹਨਾਂ ਨੇ ਅਰਦਾਸ ਕੀਤੀ ਸੀ ਕਿ ਸਿਰ ਵੱਢ ਕੇ ਲਿਆਉਣਾ, ਤਾਂ ਫਿਰ ਕਹਿੰਦੇ ਕਿ ਸਿੰਘਾਂ ਨੇ ਉਹਦੇ ਅਗਾੜੀ ਕਿਹਾ ਵੀ ਆਹ ਮੋਹਰਾਂ ਆਈਆਂ ਨੇ ਜੀ, ਲਗਾਨ ਆਇਆ, ਚੈੱਕ ਕਰ ਲਓ, ਵੇਖ ਲਓ। ਤੇ ਕਿਹਾ ਜਾਂਦਾ ਕਿ ਮੱਸਾ ਰੰਗੜ ਨੇ ਮੰਜੇ ਤੋਂ ਸਿਰ ਥੱਲੇ ਨੂੰ ਕਰਨ ਦੀ ਕੋਸ਼ਿਸ਼ ਕੀਤੀ ਜਦੋਂ, ਫਿਰ ਸਿੰਘਾਂ ਨੇ ਇੱਕ ਹੀ ਝਟਕੇ ਦੇ ਵਿੱਚ ਉਹਦਾ ਸਿਰ ਵੱਢ ਕੇ ਵੱਖਰਾ ਕਰ ਦਿੱਤਾ ਤੇ ਨਾਲ ਹੀ ਜੈਕਾਰਾ ਛੱਡ ਦਿੱਤਾ, ਕਿਉਂਕਿ ਗੁਰੂ ਸਾਹਿਬ ਦੇ ਜਿਹੜੇ ਸਿੱਖ ਕਦੀ ਵੀ ਚੋਰੀ ਗੁਪਤ ਕੰਮ ਨਹੀਂ ਕਰਦੇ। ਫਿਰ ਜੈਕਾਰਾ ਛੱਡ ਕੇ ਗੁਰੂ ਸਾਹਿਬ ਨੂੰ ਨਤਮਸਤਕ ਸਥਾਨ ਨੂੰ ਹੋ ਕੇ ਤਾਂ ਸਿੰਘ ਉਹਨੇ ਘੋੜੇ ਘੁਮਾ ਕੇ ਤੇ ਬੀਕਾਨੇਰ ਨੂੰ ਵਾਪਸ ਆ ਗਏ। ਹੁਣ ਇੱਥੇ ਸਵਾਲ ਇਹ ਖੜ੍ਹਾ ਹੁੰਦਾ ਕਿ ਮੱਸਾ ਰੰਗੜ ਨੂੰ ਤੇ ਸਜ਼ਾ ਦੇ ਦਿੱਤੀ, ਫਿਰ ਉਦੋਂ ਬਾਅਦ ਕੀ ਹੋਇਆ ਕਿ ਜਿਹੜਾ ਭਾਈ ਮਹਿਤਾਬ ਸਿੰਘ ਜੀ ਸਨ, ਉਹਨਾਂ ਦੇ CID ਜਿਹੜੀ ਸੀ, ਉਹ ਜਿਹੜਾ ਸੀ ਹਰਭਗਤ ਨਿਰੰਜਨੀਆ ਜੰਡਿਆਲੇ ਵਾਲਾ, ਉਹਨੇ CID ਦਿੱਤੀ ਜ਼ਕਰੀਆ ਖਾਨ ਨੂੰ, ਕਿਉਂਕਿ ਉਦੋਂ ਇਹ ਚੌਧਰੀ ਸੀ, ਬਹੁਤ ਜ਼ੁਲਮ ਕਰਦਾ ਸੀ। ਫਿਰ ਉਧਰੋਂ ਚੌਧਰੀ ਸਾਹਿਬ ਰਾਏ, ਜੋ ਝਬਾਲ ਦੇ ਸਾਈਡ ਤੋਂ ਜਾਂ ਮੰਨ ਲਓ ਕਿ ਭਾਈ ਸੁੱਖਾ ਸਿੰਘ ਮੀਰਾਂਕੋਟ ਦੇ ਪਿੰਡ ਤੋਂ ਥੋੜ੍ਹਾ ਜਿਹਾ ਹੀ ਇੱਧਰ ਉੱਧਰ ਪੈ ਜਾਂਦਾ ਆ, ਉਸ ਸਥਾਨ ਦੇ ਜਿਹੜਾ ਲਾਗੇ ਦਾ ਬੰਦਾ ਸੀ, ਉਹਨੇ CID Zakariya Khan ਨੂੰ ਦਿੱਤੀ। ਫਿਰ ਤੁਹਾਨੂੰ ਪਤਾ ਜੋ ਇਤਿਹਾਸ ਵਿੱਚ ਵਾਪਰਿਆ। ਅੱਜ ਅਸੀਂ 11 ਅਗਸਤ 1740 ਦੇ ਦਿਨ ਤੇ ਨੂੰ ਯਾਦ ਕਰਦੇ ਹੋਇਆਂ ਮੱਸੇ ਰੰਗੜ ਨੂੰ ਲਾਹਨਤਾਂ ਪਾਉਂਦੇ ਹਾਂ ਤੇ ਮੱਸੇ ਰੰਗੜ ਵਰਗੇ ਕਈ ਲੋਕ ਪੈਦਾ ਹੁੰਦੇ ਰਹਿਣੇ। ਇਕੱਲੇ ਇਹ ਨਹੀਂ ਕਿ ਕਿਸੇ ਦੂਜੇ ਧਰਮ 'ਚ ਹੋਣਗੇ, ਕਈ ਵਾਰ ਐਵੇਂ ਦੇ ਸਿੱਖਾਂ ਦੇ ਧਰਮ 'ਚ ਵੀ ਪੈਦਾ ਹੋ ਜਾਂਦੇ ਨੇ ਮੱਸੇ ਰੰਗੜ ਵਰਗੇ। ਇਸ ਕਰਕੇ ਉਹਨਾਂ ਨੂੰ ਸਜ਼ਾਵਾਂ ਮਿਲਦੀਆਂ ਰਹਿਣੀਆਂ ਨੇ ਤੇ ਆਪਾਂ ਨੂੰ ਇਹ ਗੱਲਾਂ ਯਾਦ ਰੱਖਣੀਆਂ, ਬੁਰੇ ਕੰਮਾਂ ਦੇ ਬੁਰੇ ਨਤੀਜੇ ਨੇ।
ਚੰਗਿਆਂ ਕੰਮਾਂ ਨੂੰ ਲੋਕ ਸਲਾਮ ਵੀ ਕਰਦੇ, ਯਾਦ ਵੀ ਕਰਦੇ, ਲੇਕਿਨ ਬੁਰਿਆਂ ਨੂੰ ਲਾਹਨਤਾਂ ਪੈਂਦੀਆਂ ਨੇ। ਇਸ ਕਰਕੇ ਮੱਸਾ ਰੰਗੜ ਨੂੰ ਅੱਜ ਲਾਹਨਤਾਂ ਪੈ ਰਹੀਆਂ ਨੇ ਤੇ ਭਾਈ ਮਹਿਤਾਬ ਸਿੰਘ ਜੀ ਮੀਰਾਂਕੋਟ, ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਵਰਗਿਆਂ ਦੇ ਸਥਾਨਾਂ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ, ਸੰਗਤਾਂ ਉੱਥੇ ਨਤਮਸਤਕ ਹੁੰਦੀਆਂ ਨੇ ਤੇ ਉੱਥੋਂ ਇੱਕ ਸ਼ਕਤੀ ਪ੍ਰਾਪਤ ਕਰਦੀਆਂ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।